ਦੋਸਤੋ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਅਸੀਂ ਪੱਖਿਆਂ ਦੇ ਨਾਲ-ਨਾਲ ਏਸੀ ਵੀ ਚਲਾਉਣ ਲੱਗ ਪਏ ਹਾਂ ਆਮ ਤੌਰ ਦੇ ਉੱਪਰ ਜਦੋਂ ਅਸੀਂ ਏਸੀ ਨੂੰ ਔਨ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਪੱਖਾ ਚੱਲ ਰਿਹਾ ਹੁੰਦਾ ਹੈ ਜਾਂ ਫਿਰ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਏਸੀ ਨੂੰ ਔਨ ਕਰਨ ਤੋਂ ਪਹਿਲਾਂ ਅਸੀਂ ਆਮ ਤੌਰ ਦੇ ਉੱਪਰ ਪੱਖੇ ਨੂੰ ਔਨ ਕਰ ਲੈਂਦੇ ਹਾਂ ਅਤੇ ਜਦੋਂ ਦੋਵੇਂ ਚੀਜ਼ਾਂ ਚੱਲਣ ਲੱਗ ਜਾਂਦੀਆਂ ਹਨ ਤਾਂ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਪੱਖਾ ਅਤੇ ਏਸੀ ਦੋਵੇਂ ਇਕੱਠੇ ਚਲਾਉਣ ਦੇ ਸਾਨੂੰ ਫਾਇਦਾ ਹੈ ਜਾਂ ਫਿਰ ਨੁਕਸਾਨ ਅਤੇ ਜੇਕਰ ਤੁਹਾਡੇ ਮਨ ਵਿੱਚ ਵੀ ਇਹ ਖਿਆਲ ਆਉਂਦਾ ਹੈ ਜਾ ਵੀ ਤੁਸੀਂ ਜਾਨਣਾ ਚਾਹੁੰਦੇ ਹੋ ਕਿ ਪੱਖਾ ਅਤੇ ਏਸੀ ਦੋਵੇਂ ਇਕੱਠੇ ਚਲਾਉਣ ਦਾ ਸਾਨੂੰ ਕੀ ਕੀ ਫਾਇਦੇ ਆ ਤੇ ਕੀ ਕੀ ਨੁਕਸਾਨ ਹੈ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ ਸਤਿ ਸ੍ਰੀ ਅਕਾਲ ਜੀ ਭਾਈ ਜੀ ਪੰਜਾਬੀ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਹਾਂ ਅਵਤਾਰ ਸਿੰਘ ਕੰਬੋਜ ਹੁਣ ਏਸੀ ਅਤੇ ਪੱਖਾ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦੇ ਫਾਇਦੇ ਅਤੇ ਨੁਕਸਾਨ ਜਾਣਨ ਦੇ ਲਈ ਮੈਂ ਕਾਫੀ سارے ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਜਿਸ ਨਤੀਜੇ ਦੇ ਉੱਪਰ ਪਹੁੰਚਿਆ ਉਹ ਨਤੀਜਾ ਮੇਰੀ ਨਿੱਜੀ رائے ਵੀ ਹੈ ਅਤੇ ਮੇਰਾ ਨਿੱਜੀ ਤਜਰਬਾ ਵੀ ਹੈ ਤਫਰੀ ਇਹ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦੇ ਫਾਇਦੇ ਅਤੇ ਨੁਕਸਾਨ ਜਾਣਨ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਦੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਆਓ ਫਿਰ ਦੇਖਦੇ ਹਾਂ ਕਿ ਆਕਰ ਹੁੰਦਾ ਕੀ ਹੈ ਦੋਸਤੋ ਜਦੋਂ ਅਸੀਂ ਆਪਣਾ ਕਮਰਾ ਠੰਡਾ ਕਰਨ ਦੇ ਲਈ AC ਨੂੰ ਔਨ ਕਰਦੇ ਹਾਂ ਤਾਂ ਆਮ ਤੌਰ ਦੇ ਉੱਪਰ ਸਾਡੇ ਕਮਰੇ ਦੇ ਵਿੱਚ ਪੱਖਾ ਵੀ ਚੱਲਦਾ ਹੁੰਦਾ ਹੈ ਦੂਸਰਾ ਸਵਾਲ ਸਾਡੇ ਮਨ ਵਿੱਚ ਇਹ ਪੈਦਾ ਹੁੰਦਾ ਹੈ ਕਿ ਕੀ ਦੋਵੇਂ ਚੀਜ਼ਾਂ ਚੱਲਣ ਦੇ ਨਾਲ ਬਿਜਲੀ ਦੀ ਖਪਤ ਸਾਡੀ ਵੱਧ ਹੋਵੇਗੀ ਸਾਡਾ ਬਿਜ ਸਬੂਬ 그룹 ਵਿੱਚ ਜੇਕਰ ਅਪ ਬਿਜਲੀ ਦੀ ਗੱਲ ਕਰੀਏ ਤਾਂ ਫਿਰ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਦੋ ਮਸ਼ੀਨਾਂ ਚੱਲ ਰਹੀਆਂ ਤਾਂ ਬਿਜਲੀ ਦੀ ਖਪਤ ਜ਼ਿਆਦਾ ਹੋਵੇਗੀ। ਸੋ ਦੋਸਤੋ ਮੈਂ ਤੁਹਾਡੇ ਨਾਲ ਆਪਣਾ ਨਿੱਜੀ ਤਜਰਬਾ ਸਾਂਝਾ ਕਰ ਰਿਹਾ ਅਤੇ ਮੇਰਾ ਮੰਨਣਾ ਹੈ ਕਿ ਜੇਕਰ ਤੁਹਾਡੇ ਕਮਰੇ ਦੇ ਵਿੱਚ AC ਅਤੇ ਪੱਖਾ ਦੋਵੇਂ ਚੱਲਦੇ ਹੋਣਗੇ ਤਾਂ ਤੁਹਾਡੀ ਬਿਜਲੀ ਦੀ ਖਪਤ ਜ਼ਿਆਦਾ ਨਹੀਂ ਹੋ ਸਕਦੀ ਅਤੇ ਤੁਹਾਨੂੰ ਫਾਇਦਾ ਹੀ ਫਾਇਦਾ ਹੋਵੇਗਾ। ਤਾਂ ਫਿਰ ਇਹ ਫਾਇਦਾ ਕਿਵੇਂ ਹੋਵੇਗਾ ਜਰਾ ਇੱਕ ਸਮਝਣ ਦੀ ਜ਼ਰੂਰਤ ਹੈ। ਨੰਬਰ 1 ਫਾਇਦਾ ਜਦੋਂ ਤੁਸੀਂ ਏਸੀ ਚਲਾਉਂਦੇ ਹੋ ਆਪਣੇ ਕਮਰੇ ਦੇ ਵਿੱਚ ਤਾਂ ਤੁਹਾਡਾ ਮਕਸਦ ਅਤੇ ਏਸੀ ਦਾ ਮਕਸਦ ਇਹੀ ਹੁੰਦਾ ਹੈ ਕਿ ਜਿੰਨਾ ਤੁਸੀਂ ਟੈਂਪਰੇਚਰ ਸੈੱਟ ਕਰਦੇ ਹੋ ਉਸ ਟੈਂਪਰੇਚਰ ਤੱਕ ਕਮਰੇ ਨੂੰ ਲੈ ਕੇ ਆਣਾ ਭਾਵੇਂ ਗਰਮੀ ਜੇਕਰ 30 32 35 40 ਡਿਗਰੀ ਹੈਗੀ ਇਹ ਤਾਂ ਤੁਸੀਂ ਟੈਂਪਰੇਚਰ ਏਸੀ ਦਾ 24 ਡਿਗਰੀ ਸੈੱਟ ਕਰ ਦਿੰਦੇ ਹੋ ਤਾਂ ਫਿਰ ਏਸੀ 24 ਡਿਗਰੀ ਤਾਪਮਾਨ ਕਮਰੇ ਦਾ ਕਰ ਦਿੰਦਾ ਹੈ ਹੁਣ ਜੇਕਰ ਇਸੇ ਸਥਿਤੀ ਦੇ ਵਿੱਚ ਤੁਹਾਡਾ ਪੱਖਾ ਵੀ ਚੱਲਦਾ ਨਾਲ ਦੀ ਨਾਲ ਤਾਂ ਫਿਰ ਕੀ ਹੁੰਦਾ ਹੈ ਏਸੀ ਨੇ ਜੇਕਰ ਅੱਧੇ ਘੰਟੇ ਦੇ ਵਿੱਚ ਤੁਹਾਡੇ ਕਮਰੇ ਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਤਾਂ ਉਹੀ ਘੱਟ ਸਮੇਂ ਦੇ ਵਿੱਚ ਏਸੀ ਕੰਮ ਲੰਦਾ ਏ ਇਹ ਕਿਵੇਂ ਹੁੰਦਾ ਏ ਏਸੀ ਦਾ ਕੰਮ ਹੁੰਦਾ ਏ ਤਾਪਮਾਨ ਨੂੰ ਬਰਕਰਾਰ ਰੱਖਣਾ ਤਾਪਮਾਨ ਨੂੰ ਇੱਕ ਨਿਸ਼ਚਿਤ ਪੁਆਇੰਟ ਦੇ ਉੱਪਰ ਲੈ ਕੇ ਆਣਾ ਅਤੇ ਪੱਖੇ ਦਾ ਕੰਮ ਹੁੰਦਾ ਏ ਕਮਰੇ ਦੇ ਵਿੱਚ ਵਾਲੀ ਹਵਾ ਨੂੰ ਘੁਮਾਉਂਦੇ ਰਹਿਣਾ ਹੁਣ ਜਦੋਂ ਏਸੀ ਮਿੱਥੇ ਹੋਏ ਤਾਪਮਾਨ ਤੱਕ ਕਮਰੇ ਨੂੰ ਲੈ ਕੇ ਜਾ ਰਿਹਾ ਹੁੰਦਾ ਏ ਉਸ ਵਕਤ ਏਸੀ ਦੇ ਉੱਪਰ ਲੋਡ ਪਿਆ ਹੋਇਆ ਹੁੰਦਾ ਏ ਹੁਣ ਜਦੋਂ ਪੱਖਾ ਨਾਲ ਚੱਲਦਾ ਏ ਤਾਂ ਪੱਖਾ ਕਮਰੇ ਦੀ ਹਵਾ ਨੂੰ ਸਰਕੂਲੇਟ ਕਰਦਾ ਰਹਿੰਦਾ ਹੈ ਘੁਮਾਂਦਾ ਰਹਿੰਦਾ ਹੈ ਸੋ ਇਸ ਤਰ੍ਹਾਂ ਪੱਖੇ ਦੇ ਦੁਆਰਾ ਹਵਾ ਘੁਮਾਉਣ ਦੇ ਨਾਲ ਏਸੀ ਕਮਰੇ ਦੇ ਤਾਪਮਾਨ ਨੂੰ ਜਲਦੀ ਮੇਨਟੇਨ ਕਰ ਲੈਂਦਾ ਹੈ ਜਾਂ ਫਿਰ ਆਪਾਂ ਕਹੀਏ ਕਮਰੇ ਨੂੰ ਜਲਦੀ ਠੰਡਾ ਕਰ ਲੈਂਦਾ ਹੈ ਸੋ ਦੋਸਤੋ ਇਸ ਤਰ੍ਹਾਂ ਕਰਨ ਨਾਲ ਬਿਜਲੀ ਦੀ ਖਪਤ ਬਿਲਕੁਲ ਵੱਧ ਨਹੀਂ ਹੁੰਦੀ ਕਿਉਂਕਿ ਜੇਕਰ ਪੱਖਾ ਨਾਲ ਆਪਾਂ ਨਹੀਂ ਚਲਾਵਾਂਗੇ ਤਾਂ ਏਸੀ ਜ਼ਿਆਦਾ ਦਿਨ ਚੱਲੇਗਾ ਜ਼ਿਆਦਾ ਦੇਰ ਤੋਂ ਬਾਅਦ ਕਮਰੇ ਦਾ ਤਾਪਮਾਨ ਨੂੰ ਮੇਨਟੇਨ ਕਰੇਗਾ ਅਤੇ ਜੇਕਰ ਪੱਖਾ ਚੱਲੇਗਾ ਤਾਂ ਏਸੀ ਜਲਦੀ ਕਮਰੇ ਦੇ ਤਾਪਮਾਨ ਨੂੰ ਮੇਨਟੇਨ ਕਰ ਲੈਂਦਾ ਹੈ ਹੁਣ ਏਸੀ ਅਤੇ ਪੱਖਾ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦਾ ਦੂਸਰਾ ਫਾਇਦਾ ਸੁਣ ਲਓ। ਹੁਣ ਪਹਿਲੇ ਪੁਆਇੰਟ ਦੇ ਨਾਲ ਹੀ ਸੰਬੰਧਿਤ ਇਹ ਵੀ ਦੂਸਰਾ ਪੁਆਇੰਟ ਹੈ ਕਿ ਜਦੋਂ ਏਸੀ ਤਾਪਮਾਨ ਨੂੰ ਮੇਨਟੇਨ ਕਰਦਾ ਹੈ ਉਸ ਵਕਤ ਏਸੀ ਦੇ ਉੱਪਰ ਲੋਡ ਪਿਆ ਹੁੰਦਾ ਹੈ ਏਸੀ ਬਿਜਲੀ ਦੀ ਖਪਤ ਵਾਧੂ ਕਰ ਰਿਹਾ ਹੁੰਦਾ ਹੈ। ਅਤੇ ਜਦੋਂ ਤਾਪਮਾਨ ਮੇਨਟੇਨ ਹੋ ਜਾਂਦਾ ਤਾਂ ਉਸ ਤੋਂ ਬਾਅਦ ਏਸੀ ਨਾਰਮਲ ਜਿਹੀ ਬਿਜਲੀ ਦੀ ਖਪਤ ਕਰਦਾ ਹੈ। ਸੋ ਦੋਸਤੋ ਜੇਕਰ ਪੱਖਾ ਨਾਲ ਚੱਲਦਾ ਹੈ ਅਤੇ ਏਸੀ ਘੱਟ ਸਮੇਂ ਦੇ ਵਿੱਚ ਤਾਪਮਾਨ ਨੂੰ ਮੇਨਟੇਨ ਕਰ ਲੈਂਦਾ ਹੈ ਅਤੇ ਉਸ ਤੋਂ ਬਾਅਦ AC ਦੇ ਕੰਪਰੈਸਰ ਦੇ ਉੱਪਰ ਜ਼ਿਆਦਾ ਲੋਡ ਨਹੀਂ ਪੈਂਦਾ ਅਤੇ AC ਦਾ ਕੰਪਰੈਸਰ ਕੇਵਲ ਰਨਿੰਗ ਅਵਸਥਾ ਦੇ ਵਿੱਚ ਰਹਿੰਦਾ ਹੈ ਤਾਂ ਫਿਰ AC ਦੀ ਲਾਈਫ ਵੀ ਵੱਧਦੀ ਹੈ ਹੁਣ AC ਅਤੇ ਪੱਖਾ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦਾ ਇੱਕ ਹੋਰ ਫਾਇਦਾ ਹੈ ਉਹ ਫਾਇਦਾ ਇਹ ਹੈ ਕਿ ਰਾਤ ਵੇਲੇ ਜਦੋਂ AC ਚਲਾ ਕੇ ਅਸੀਂ ਸੌਂ ਜਾਂਦੇ ਹਾਂ ਤਾਂ ਸਪੋਜ਼ ਕਰ ਲਓ ਜੇਕਰ ਬਿਜਲੀ ਬੰਦ ਹੋ ਜਾਂਦੀ ਹੈ ਬਿਜਲੀ ਚਲੀ ਜਾਂਦੀ ਹੈਗੀ ਹੈ ਤਾਂ ਫਿਰ ਕਿਉਂਕਿ ਸਾਡੇ ਪੱਖੇ ਆਮ ਤੌਰ ਦੇ ਉੱਪਰ ਇਨਵਰਟਰ ਦੇ ਉੱਪਰ ਹੁੰਦੇ ਨੇ ਤਾਂ ਫਿਰ ਇੱਕੇ ਦਮ ਤੁਹਾਡੀ ਨੀਂਦ ਵੀ ਖਰਾਬ ਨਹੀਂ ਹੋਵੇਗੀ ਅਤੇ ਪੱਖਾ ਚੱਲਦਾ ਰਹੇਗਾ ਅਤੇ ਪੱਖੇ ਦੇ ਚੱਲਣ ਦੇ ਨਾਲ ਕਮਰਾ ਗਰਮ ਵੀ ਜਲਦੀ ਨਹੀਂ ਹੁੰਦਾ ਅਤੇ ਕੁਝ ਥੇਰ ਬਾਅਦ ਜੇਕਰ ਫਿਰ ਬਿਜਲੀ ਰੀਜੂਮ ਹੋ ਜਾਂਦੀ ਹੈ ਬਿਜਲੀ ਆ ਜਾਂਦੀ ਹੈਗੀ ਹੈ ਤਾਂ ਫਿਰ ਏਸੀ ਨੂੰ ਦੁਬਾਰਤੋਂ ਕਮਰੇ ਨੂੰ ਠੰਡਾ ਕਰਨ ਦੇ ਵਿੱਚ ਵੀ ਜ਼ਿਆਦਾ ਸਮਾਂ ਨਹੀਂ ਲੱਗੇਗਾ ਸੋ ਦੋਸਤੋ ਇਸ ਤਰ੍ਹਾਂ ਏਸੀ ਅਤੇ ਪੱਖਾ ਦੋਵੇਂ ਇਕੱਠੇ ਚਲਾਉਣ ਦੇ ਢੇਰ ਸਾਰੇ ਫਾਇਦੇ ਹਨ ਨੰਬਰ 1 ਫਾਇਦਾ ਤਾਂ ਇਹ ਹੈ ਕਿ ਬਿਜਲੀ ਦੀ ਖਪਤ ਜ਼ਿਆਦਾ ਬਿਲਕੁਲ ਨਹੀਂ ਹੁੰਦੀ ਨੰਬਰ 2 ਫਾਇਦਾ ਇਹ ਹੈ ਕਿ AC ਕਮਰੇ ਨੂੰ ਜਲਦੀ ਠੰਡਾ ਕਰ ਦਿੰਦਾ ਹੈ। ਨੰਬਰ 3 ਫਾਇਦਾ ਇਹ ਹੈ ਕਿ AC ਦੇ ਕੰਪਰੈਸਰ ਦੀ ਲਾਈਫ ਵੀ ਬਣੀ ਰਹਿੰਦੀ ਹੈਗੀ ਅਤੇ ਨੰਬਰ 4 ਫਾਇਦਾ ਇਹ ਹੈ ਕਿ ਬਿਜਲੀ ਜਾਣ ਦੀ ਸੂਰਤ ਦੇ ਵਿੱਚ ਤੁਹਾਡੀ ਨੀਂਦ ਵੀ ਇੱਕਦਮ ਖਰਾਬ ਨਹੀਂ ਹੁੰਦੀ ਅਤੇ ਮੁੜ ਕੇ ਫਿਰ ਦੁਬਾਰਾ ਤੋਂ ਬਿਜਲੀ ਆਣ ਤੇ ਕਮਰਾ ਜਲਦੀ ਠੰਡਾ ਕਰਨ ਦੇ ਵਿੱਚ AC ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਨਹੀਂ ਕਰਨੀ ਪੈਂਦੀ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ ਅਤੇ ਜੇਕਰ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜਰੂਰ ਕਰੋ ਧੰਨਵਾਦ ਦੋਸਤੋ ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ ਸਤਿ ਸ੍ਰੀ ਅਕਾਲ ਜੀ